ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੋਕਾਂ ਦੀ ਜਾਨ ਬਚਾਉਣ ਦੇ ਉਪਰਾਲੇ ਕਰ ਰਹੇ ਪਿੰਡ ਤਲਵੰਡੀ ਵਿਰਕ ਦੇ ਨੌਜਵਾਨ ਜੂਲੀਅਸ ਮਸੀਹ ਦਾ ਸੱਪ ਦੇ ਡੰਗਣ ਕਾਰਨ ਦੇਹਾਂਤ ਹੋ ਗਿਆ ਸੀ। ਉਸ ਦੇ ਪਰਿਵਾਰ ਨੂੰ ਪੰਜਾਬ ਸਰਕਾਰ ਵੱਲੋਂ 4 ਲੱਖ ਰੁਪਏ ਦੀ ਮਾਲੀ ਸਹਾਇਤਾ ਦੇ ਕੇ ਦੁੱਖ ਦੀ ਘੜੀ ਵਿੱਚ ਮਦਦ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਦੇ ਆਗੂ ਸ਼੍ਰੀ ਰਮਨ ਬਹਿਲ ਨੇ ਪੰਜਾਬ ਸਰਕਾਰ ਵੱਲੋਂ ਭੇਜਿਆ ਗਿਆ 4 ਲੱਖ ਰੁਪਏ ਦਾ ਚੈੱਕ ਪੀੜਤ ਪਰਿਵਾਰ ਦੇ ਮੈਂਬਰਾਂ ਨੂੰ ਸੌਂਪਿਆ। ਇਸ ਮੌਕੇ ਉਹਨਾਂ ਨਾਲ ਐਸਡੀਐਮ ਗੁਰਦਾਸਪੁਰ ਸਰਦਾਰ ਮਨਜੀਤ ਸਿੰਘ ਰਾਜਲਾ ਵੀ ਮੌਜੂਦ ਸਨ। ਸਰਦਾਰ ਮਨਜੀਤ ਸਿੰਘ ਰਾਜਲਾ ਵੀ ਮੌਜੂਦ ਸਨ।
ਤਲਵੰਡੀ ਵਿਰਕ ਖੜੇ ਆ ਔਰ ਇਸ ਪਿੰਡ ਦੇ ਵਿੱਚ ਇੱਕ ਬੜਾ ਵੱਡਾ ਹਾਦਸਾ ਹੋਇਆ ਸੀਗਾ 29 ਅਗਸਤ ਨੂੰ। ਜੂਲਸ ਮਸੀਹ, ਪੁੱਤਰ ਵੀਰਾ ਮਸੀਹ, ਵਾਸੀ ਤਲਵੰਡੀ ਵਿਰਕ, ਉਹ ਹੜ੍ਹਾਂ ਦੇ ਪ੍ਰਕੋਪ ਦੇ ਵਿੱਚ ਉਹਦੇ ਮਨ ਦੇ ਵਿੱਚ ਜਜ਼ਬਾ ਸੀ ਕਿ ਮੈਂ ਵੀ ਸੇਵਾ ਕਰਾਂ ਤੇ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਪ੍ਰਭਾਵਿਤ ਹੋਏ ਨੇ ਜਾਂ ਜਿਹੜੇ ਹੜ੍ਹਾਂ ਦੇ ਵਿੱਚ ਫਸੇ ਦੇ ਨੇ, ਉਹਨਾਂ ਨੂੰ ਮੈਂ ਕੱਢ ਕੇ ਲਿਆਵਾਂ। ਤੇ ਉਸ ਜਜ਼ਬੇ ਨੂੰ, ਉਸ ਸੇਵਾ ਭਾਵ ਨੂੰ ਲੈ ਕੇ ਉਹ ਸਰਾਵਾਂ ਤੋਂ ਅਗਲੇ ਪਾਸੇ ਹਰਦਾਨ ਤੇ ਨੰਗਲ ਚਲੇ ਗਿਆ ਔਰ ਜਿਸ ਵਕਤ ਉਹ ਬੰਦੇ ਲੈ ਕੇ ਪਾਣੀ ਚੋਂ ਕੱਢ ਰਿਹਾ ਸੀਗਾ ਤੇ ਉਹਨੂੰ ਉੱਥੇ ਸੱਪ ਡੱਸ ਗਿਆ ਤੇ ਬਦਕਿਸਮਤੀ ਦੇ ਨਾਲ ਉਹਦੀ ਮੌਤ ਹੋ ਗਈ। ਉਹਨੂੰ ਹਸਪੀਟਲ ਵੀ ਲੈ ਕੇ ਗਏ ਔਰ ਡਾਕਟਰ ਵੀ ਵਾਹ ਵੀ ਲਾਇਆ, ਪਰ ਉਹ ਬਚਾਅ ਨਹੀਂ ਹੋ ਸਕਿਆ। ਸੋ ਬੜਾ ਦੁਖਦਾਈ ਸੀ। ਮੈਂ ਉਸ ਵਕਤ ਇੱਥੇ ਆਇਆ ਤੇ ਮੈਨੂੰ ਮੌਕੇ ਤੇ ਸਰਪੰਚ ਸਾਹਿਬ ਨੇ, ਸਾਡੇ ਰਕੇਸ਼ ਜੀ ਸਾਹਿਬ, ਦਾਰਾ ਸਿੰਘ ਹੋਣਾਂ ਦੇ ਬੇਟੇ ਮੌਂਟੀ ਜੀ ਔਰ ਰਫੀ ਜੀ, ਆ ਸਾਡੇ ਗੌਰੀ ਜੀ ਜਿਹੜੇ ਸਲੀਮਪੁਰ ਅਫਗਾਨਾ ਤੋਂ ਸਰਪੰਚ ਸਾਹਿਬ ਨੇ, ਇਹਨਾਂ ਨੇ ਕਿਹਾ ਵੀ ਇੱਕ ਬਹੁਤ ਵੱਡਾ ਦੁਖਾਂਤ ਹੋਇਆ। ਤੇ ਮੈਂ ਉਦੋਂ ਵੀ ਆਇਆ ਸੀ ਤੇ ਮੈਂ ਕਿਹਾ ਵੀ ਹੁਣ ਕਰ ਕੁਛ ਨਹੀਂ ਸਕਦੇ। ਉਹ ਨੌਜਵਾਨ ਮੁੰਡਾ ਸੀ ਜੂਲੀਅਸ ਮਸੀਹ, ਪਹਿਲਾਂ ਵੀ ਪਰਿਵਾਰ ਦੇ ਵਿੱਚ ਇੱਕ 20-25 ਦਿਨ ਪਹਿਲਾਂ ਦੁਖਾਂਤ ਹੋਇਆ, ਉਹਦਾ ਵੱਡਾ ਭਰਾ, ਉਹਦੀ ਮੌਤ ਹੋ ਗਈ ਸੀ ਤੇ ਕੋਈ ਲਫ਼ਜ਼ ਨਹੀਂ ਸੀ, ਕੀ ਕਰਦੇ, ਇਸ ਬੱਚੀ ਕੋਲ ਆਏ ਸਾਂ। ਤੇ ਫਿਰ ਇਹੋ ਹੀ ਮਨ 'ਚ ਰੱਖਿਆ ਵੀ ਇਹ ਦੁੱਖ ਤੇ ਬਹੁਤ ਆ, ਪਰ ਦੁੱਖ ਨੂੰ ਕਿਸ ਤਰੀਕੇ ਨਾਲ ਘਟਾਇਆ ਜਾਵੇ। ਤੇ ਮੈਨੂੰ ਅੱਜ ਇਸ ਗੱਲ ਦੀ ਢਾਰਸ ਆ ਕਿ ਅੱਜ ਪੰਜਾਬ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਔਰ ਭਗਵੰਤ ਮਾਨ ਜੀ ਦੇ ਜਿਹੜੇ ਸਾਡੇ ਮੁੱਖ ਮੰਤਰੀ ਨੇ, ਉਹਨਾਂ ਦੀ ਯੋਗ ਅਗਵਾਈ ਥੱਲੇ ਹੜ੍ਹ ਪੀੜਤਾਂ ਲਈ ਬਹੁਤ ਕੁਝ ਕੀਤਾ ਜਾ ਰਿਹਾ। ਉਸ ਲੜੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਇੱਕ ਫੈਸਲਾ ਕੀਤਾ ਵੀ ਜਿਹੜਾ ਜੀਅ ਸਾਡੇ ਚੋਂ ਜੁਦਾ ਹੋ ਗਿਆ ਔਰ ਖਾਸ ਕਰ ਇਹ ਬੱਚਾ ਤੇ ਸੱਪ ਡੱਸਣ ਨਾਲ ਗਿਆ, ਸੇਵਾ ਕਰ ਰਿਹਾ ਸੀ, ਉਹਨੂੰ 4 ਲੱਖ ਰੁਪਏ ਦੀ ਰਾਸ਼ੀ ਜਿਹੜੀ ਆ ਉਹ ਦਿੱਤੀ ਜਾਵੇ ਤਾਂ ਕਿ ਪਰਿਵਾਰ ਥੋੜ੍ਹਾ ਬਹੁਤ ਆਪਣੇ ਆਪ ਨੂੰ ਸੰਭਾਲ ਸਕੇ। ਇਹ ਇਨਸਾਨ ਦੀ ਕੀਮਤ ਨਹੀਂ ਹੈਗੀ, ਜਿੰਨੀ ਮਰਜ਼ੀ ਕੀਮਤ ਲਾ ਲਓ, ਬੰਦੇ ਦੀ ਕੋਈ ਕੀਮਤ ਨਹੀਂ, ਕੋਈ ਉਹਦੀ ਭਰਪਾਈ ਨਹੀਂ। ਪਰ ਆਹ ਇੱਕ ਛੋਟੀ ਜਿਹੀ ਰਕਮ 4 ਲੱਖ ਰੁਪਈਏ ਦੀ, ਇਹ ਸਾਡੀ ਬੇਟੀ ਨੂੰ, ਛੋਟੇ ਬੱਚਿਆਂ ਨੂੰ, ਮਾਂ-ਬਾਪ ਨੂੰ ਮਾੜਾ ਮੋਟਾ ਆਸਰਾ ਦੇਣ ਵਾਸਤੇ ਮੌਂਟੀ ਜੀ, ਇਹ ਇੱਕ ਸਹਾਰਾ ਬਣੇਗੀ ਤਾਂ ਕਿ ਇਹ ਖੜ੍ਹੀ ਹੋ ਸਕੇ ਤੇ ਅੱਗੇ ਜ਼ਿੰਦਗੀ ਦੀ ਦੌੜ ਦੇ ਵਿੱਚ ਵਧ ਸਕੇ। ਸੋ ਮੈਂ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਜੀ ਦਾ ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ। ਦੇਖੋ, 29/8 ਨੂੰ ਇਹ ਵਾਕਿਆ ਹੋਇਆ ਤੇ ਅੱਜ 12 ਤਰੀਕ ਨੂੰ ਇਹ ਪੈਸੇ ਜਿਹੜੇ ਨੇ ਇਹ ਪਰਿਵਾਰ ਨੂੰ ਮਿਲ ਗਏ, 4 ਲੱਖ ਰੁਪਈਆ। ਸੋ 12 ਦਿਨਾਂ, 13 ਦਿਨਾਂ ਦੇ ਅੰਦਰ ਅੰਦਰ। ਤੇ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਸੋਚ, ਆਮ ਆਦਮੀ ਪਾਰਟੀ ਦੀ ਸੋਚ ਸੰਵੇਦਨਸ਼ੀਲ ਆ, ਜਿੱਥੋਂ ਤੱਕ ਇਹੋ ਜਿਹੇ ਮਸਲੇ ਆਉਂਦੇ ਨੇ। ਔਰ ਅੱਜ ਸਾਰਾ ਪੰਜਾਬ ਇਸ ਪਾਸੇ ਪ੍ਰਭਾਵਿਤ ਹੋਇਆ ਪਿਆ। ਔਰ ਵਧੀਆ ਗੱਲ ਇਹ ਹੋਈ ਆ ਕਿ ਅੱਜ ਇਨਸਾਨੀਅਤ ਜਾਗੀ ਆ, ਹਰ ਇਨਸਾਨ ਇੱਕ ਦੂਜੇ ਦੀ ਮਦਦ ਦੇ ਉੱਪਰ ਤਗੜਾ ਹੋ ਕੇ ਲੱਗਾ। ਸੋ ਅੱਜ ਇੱਥੇ ਤਲਵੰਡੀ ਵਿਰਕ ਆਏ ਆ, ਮੈਂ ਪਰਿਵਾਰ ਨੂੰ ਇਹ ਵੀ ਭਰੋਸਾ ਦਿੱਤਾ ਕਿ ਉਹ ਜੂਲੀਅਸ ਨੂੰ ਤੇ ਨਹੀਂ ਲਿਆ ਸਕਾਂਗੇ, ਪਰ ਤੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਜੋਗੇ ਆ, ਅਸੀਂ ਹਾਜ਼ਰ ਆ। ਪੂਰਾ ਸਾਡਾ ਕੋਸ਼ਿਸ਼ ਹੋਏਗੀ ਕਿ ਪਰਿਵਾਰ ਨੂੰ ਕਿਸੇ ਕਿਸਮ ਦੀ ਮੁਸ਼ਕਿਲ ਨਾ ਆਵੇ। ਸਰਪੰਚ ਸਾਹਿਬ, ਤੁਸੀਂ ਇੱਥੇ ਹੋ, ਗੌਰੀ ਜੀ ਤੁਸੀਂ ਹੋ, ਰਵੀ ਜੀ ਤੁਸੀਂ ਇੱਥੇ ਹੋ, ਮੋਂਟੀ ਜੀ, ਇਹ ਪਰਿਵਾਰ ਨੂੰ ਹੁਣ ਤੁਸੀਂ ਸਾਰਿਆਂ ਨੇ ਸੰਭਾਲਣਾ। ਇਹ ਸਾਰਾ ਜਿੰਨਾ ਪਰਿਵਾਰ ਆ, ਸਾਡਾ ਆਪਣਾ ਪਰਿਵਾਰ ਆ। ਔਰ ਮੈਂ ਅੱਗੇ ਵੀ ਕਿਹਾ ਵੀ ਜਿੱਥੋਂ ਤੱਕ ਇਸ ਭਾਈਚਾਰੇ ਦੀ ਗੱਲ ਆ, ਸਾਨੂੰ ਦੋ ਮਾਰਾਂ ਪੈਂਦੀਆਂ ਨੇ, ਇੱਕ ਤੇ ਗਰੀਬੀ ਆ, ਦੂਜੀ ਅਨਪੜ੍ਹਤਾ ਵਾ। ਸੋ ਆਪਾਂ ਦੋਵਾਂ ਦੇ ਖਿਲਾਫ ਲੜਨਾ, ਆਪਣੀ ਅੱਗੇ ਜ਼ਿੰਦਗੀ ਵਧੀਆ ਕਰਨੀ ਆ। ਸੋ ਮੈਂ ਪਰਿਵਾਰ ਨੂੰ ਵੀ, ਨਗਰ ਨੂੰ ਵੀ ਇਹ ਵਿਸ਼ਵਾਸ ਦਿਵਾਉਣਾ ਕਿ ਇਹੋ ਜਿਹੇ ਦੁਖਾਂਤ ਦੇ ਵਿੱਚ ਪਰਮਾਤਮਾ ਕਿਸੇ ਨੂੰ ਨਾ ਪਾਵੇ, ਪਰ ਜੇ ਅੱਜ ਆ ਗਿਆ ਤੇ ਆਪਾਂ ਤਨਦੇਹੀ ਦੇ ਨਾਲ ਪਰਿਵਾਰ ਔਰ ਨਗਰ ਦੇ ਨਾਲ ਖੜ੍ਹੇ ਆ। ਸੋ ਬਹੁਤ ਨਾ ਕਹਿੰਦਾ ਹੋਇਆ ਉਸ ਅਜ਼ੀਜ਼ ਜੂਲੀਅਨ ਮਸੀਹ ਨੂੰ ਸ਼ਰਧਾ ਦੇ ਫੁੱਲ ਵੀ ਭੇਂਟ ਕਰਦਾ। ਪਰਮਾਤਮਾ ਆਪਣੇ ਚਰਨਾਂ 'ਚ ਉਹਨੂੰ ਵਾਸ ਦੇਵੇ ਔਰ ਪਿੱਛੇ ਪਰਿਵਾਰ ਨੂੰ ਪੂਰੀ ਹਿੰਮਤ ਦੇਵੇ ਕਿ ਇਸ ਦੁੱਖ ਦੀ ਘੜੀ 'ਚੋਂ ਉਹ ਨਿਕਲ ਸਕੇ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ। ਜੈ ਮਸੀਹ।